ਆ ਜਾਓ ਮਾਤਾ, ਬੈਠੋ। ਨਾ ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ, ਜਦੋਂ ਜੈਸਮੀਨ ਇੱਥੇ ਆਈ ਸੀ ਤੁਹਾਡਾ ਫਰਜ਼ ਨਹੀਂ ਬਣਦਾ ਸੀ ਮੈਨੂੰ ਫੋਨ ਕਰਕੇ ਦੱਸਣ ਦਾ?
ਵੀਰ ਜੀ, ਪਹਾੜਾਂ ਤੋਂ ਥੱਲੇ ਉਤਰੋਗੇ ਤਾਂ ਹੀ ਨੈਟਵਰਕ ਆਉਣਗੇ। ਪੁੱਛ ਲਓ ਮੰਮੀ ਨੂੰ, 50 ਫੋਨ ਕੀਤੇ ਹੋਣੇ ਤੁਹਾਨੂੰ।
ਤਾਂ ਮਾਤਾ, ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ, ਜਦੋਂ ਆਪਣੇ ਜੈਸਮੀਨ ਨਾਲ ਸਾਰੇ ਰਿਸ਼ਤੇ ਨਾਤੇ ਟੁੱਟ ਗਏ ਨੇ ਤੇ ਇਹ ਆਪਣੇ ਘਰੇ ਬੜੀਵੇਂ ਲੈਣ ਆਈ ਹੈ।
ਉਹ ਹੌਲੀ ਬੋਲ ਲਾ, ਹੌਲੀ। ਆ ਜਿਹੜੇ ਹਿੱਸਿਆਂ ਮਗਰ ਤੁਸੀਂ ਭੱਜੇ ਫਿਰਦੇ ਆ ਨਾ, ਉਹਦੇ ਸਾਈਨ ਤੋਂ ਬਿਨਾਂ ਨਾ ਤੁਹਾਨੂੰ ਕੁਝ ਨਹੀਂ ਮਿਲਣਾ।
ਹਾਂਜੀ ਵੀਰ ਜੀ, ਤਾਂ ਹੀ ਤਾਂ ਮੰਮੀ ਵੀ ਜੈਸਮੀਨ ਦੀਦੀ ਅੱਗੇ ਨਹੀਂ ਬੋਲਦੇ ਪਏ, ਨਾ ਹੀ ਮੈਂ ਬੋਲਦੀ ਪਈ ਆ। ਮੈਂ ਤੇ ਤੁਹਾਨੂੰ ਵੀ ਇਹੀ ਕਹਿੰਦੀ ਆ ਕਿ ਤੁਸੀਂ ਵੀ ਚੁੱਪ ਰਹੋ ਤੇ ਘੱਟ ਬੋਲੋ।
ਨਾ ਘੱਟ ਕੀ, ਮੈਂ ਤਾਂ ਹਾਲੇ ਬੋਲੇ ਹੀ ਕੁਛ ਨਹੀਂ। ਜੇ ਕਿਤੇ ਮੈਂ ਬੋਲਣ ਤੇ ਆ ਗਿਆ ਨਾ, ਜੈਸਮੀਨ ਨੂੰ ਗੱਲ ਨਹੀਂ ਆਉਣੀ।
ਆ ਦੇਖ ਲਓ ਮੰਮੀ, ਵੀਰਾ ਨਾ ਹਲੇ ਵੀ ਟਲਦਾ ਨਹੀਂ।
ਨਾ ਜਦੋਂ ਕੱਲ ਜੈਸਮੀਨ ਤੈਨੂੰ ਸਮਝਾਉਂਦੀ ਪਈ ਸੀ ਤੇ ਤੈਨੂੰ ਕੀ ਲੋੜ ਸੀ ਉਹਨੂੰ ਵਾਰ-ਵਾਰ ਏਦਾਂ ਕਹਿਣ ਦੀ ਕਿ ਚਲੋ ਬੱਚੋ, ਲੈਕਚਰ ਖਤਮ ਹੋ ਗਿਆ? ਫਾਲਤੂ ਉਹਨੂੰ ਕੱਲ ਤੂੰ ਬੋਲਦਾ।
ਮਾਤਾ, ਹੱਥ ਹੀ ਨਿਕਲ ਗਿਆ, ਕੱਲੀ ਪੂੰਛ ਰਹਿ ਗਈ ਸੀ ਤੇ ਇਹ ਹੁਣ ਆਈ ਆ, ਇਹ ਹੱਥ ਹੀ ਉਹ ਸਾਰਾ ਦੁਬਾਰੇ ਵਾਪਸ ਖਿੱਚੀ ਜਾਂਦੀ ਹੈ।
ਤੂੰ ਟੈਨਸ਼ਨ ਨਾ ਲੈ, ਹੱਥ ਵੀ ਨੰਗਾ ਦਾਂਗੇ ਤੇ ਪੂੰਛ ਵੀ ਨੰਗਾ ਦਾਂਗੇ, ਬਸ ਤੂੰ ਠੰਡਾ ਲੈ ਜਿੰਨਾ ਹੋ ਸਕਦਾ।
ਚਲੋ ਠੀਕ ਹੈ, ਹੁਣ ਮੈਂ ਜਾਣਾ। ਮੈਂ ਉਦੋਂ ਤੱਕ ਘਰ ਨਹੀਂ ਆਉਣਾ ਜਦੋਂ ਤੱਕ ਜੈਸਮੀਨ ਨਹੀਂ ਇੱਥੋਂ ਜਾਂਦੀ।
ਲਵਪ੍ਰੀਤ, ਤੂੰ ਇਹਦੇ ਖਾਨੇ ਗੱਲ ਪਾ, ਆ ਭਰਿੰਡਾ ਦੇ ਖੱਖਾਂ ਨੂੰ ਨਾ ਨਾ ਛੇੜੇ ਤਾਂ ਹੀ ਵਧੀਆ।
ਦੇਖੋ ਵੀਰੇ, ਜਿੱਥੇ 15-20 ਦਿਨ ਤੁਸੀਂ ਇੱਧਰ ਉੱਧਰ ਜਾਣਾ ਨਾ, ਰੁਪਾਲੀ ਨੂੰ ਵੀ ਨਾਲ ਲੈ ਜਾਓ। ਮੈਂ ਤੇ ਇਹ ਕਹਿੰਦੀ ਆ ਕਿ ਜਿੱਥੇ ਤੁਸੀਂ ਰੈਂਟ ਤੇ ਪੋਰਸ਼ਨ ਤੇ ਰਹਿੰਦੇ ਪਏ ਹੋ, ਉੱਥੇ ਵੀ ਨਾ ਰਹੋ, ਕਿਤੇ ਹੋਰ ਚਲੇ ਜਾਓ।
ਕਿਉਂ, ਉੱਥੇ ਹੀ ਖਤਰਾ ਹੈ?
ਦੇਖੋ ਵੀਰੇ, ਭੈਣ ਤਾਂ ਤੁਹਾਡੀ ਆ ਤੇ ਜੈਸਮੀਨ ਦੀਦੀ ਦਾ ਦਿਮਾਗ ਨਾ ਮਨਪ੍ਰੀਤ ਨਾਲੋਂ ਜ਼ਿਆਦਾ ਚੱਲਦਾ, ਤੇ ਜੇ ਕਿਤੇ ਉਹਨਾਂ ਨੇ ਮੇਰੀ ਗਿੱਚੀ ਤੇ ਹੱਥ ਰੱਖ ਕੇ ਮੈਨੂੰ ਪੁੱਛ ਲਿਆ ਨਾ ਕਿ ਰੁਪਾਲੀ ਕਿੱਥੇ ਆ, ਮੈਂ ਤਾਂ ਆਪ ਛੱਡ ਕੇ ਆਉਂਗੀ ਆਪਣੀ ਜਾਨ ਬਚਾਉਣ ਲਈ। ਤੇ ਜੇ ਇਹਨਾਂ ਦੋਨਾਂ ਦੇ ਆਮੋ ਸਾਹਮਣੇ ਟੱਕਰੇ ਹੋ ਗਏ, ਫਿਰ ਤੇ ਤੁਹਾਨੂੰ ਅੱਗੇ ਪਤਾ ਹੀ ਆ।
ਆ ਹੱਥ ਜੋੜੇ, ਸ਼ੁਭ ਸ਼ੁਭ ਬੋਲ। ਜੇ ਕਿਤੇ ਇਹਨਾਂ ਦੇ ਟੱਕਰੇ ਹੋ ਗਏ ਨਾ, ਮੈਨੂੰ ਇੰਨਾ ਪਤਾ ਹੈ ਰੁਪਾਲੀ ਦੀ ਗੁੱਤ ਤੇ ਜੈਸਮੀਨ ਦਾ ਹੱਥ।
ਉਹ ਜੇ ਜੈਸਮੀਨ ਤੇ ਰੁਪਾਲੀ ਆਪਸ ਚ ਭਿੜ ਗਈਆਂ ਨਾ, ਤਾਂ ਪੁੱਤਰਾ ਵਿੱਚ ਤਾਂ ਫਿਰ ਅਸੀਂ ਵੀ ਨਹੀਂ ਆਣਾ।
ਕਮਾਲ ਕਰਦੀ ਆ ਮਾਤਾ, ਕਰਦਾ ਮੈਂ ਕਿਹਦੇ ਵਾਸਤੇ ਪਿਆ ਸਾਰਾ ਕੁਝ? ਤੁਹਾਡੀ ਖੁਸ਼ੀ ਵਾਸਤੇ, ਤੇ ਤੂੰ ਹੀ ਪੈਰ ਛੱਡ ਗਈ ਐ।
ਉਹ ਪਤਾ ਤਾਂ ਮੈਨੂੰ ਸਾਰਾ ਕਿ ਤੂੰ ਮੇਰੀ ਖੁਸ਼ੀ ਵਾਸਤੇ ਕਰਦਾ ਪਿਆ ਜੋ ਕਰਦਾ, ਪਰ ਇੱਕ ਨਾਲ ਤੇਰਾ ਤਲਾਕ ਤਾਂ ਹੋਇਆ ਨਹੀਂ ਤੇ ਤੂੰ ਦੂਜੀ ਨਾਲ ਕੋਰਟ ਮੈਰਿਜ ਕਰ ਲਈ।
ਹੁਣ ਤਾਂ ਵੀਰ ਜੀ ਤੁਹਾਡੇ ਕੋਲ ਨਾ ਇੱਕੋ ਹੀ ਆਪਸ਼ਨ ਆ, ਰੁਪਾਲੀ ਨੂੰ ਤੁਸੀਂ ਨਾ ਥੋੜੇ ਦਿਨ ਇੱਧਰ ਉੱਧਰ ਕਰ ਦਿਓ ਤੇ ਆਪਣਾ ਫੋਨ ਔਨ ਹੀ ਰੱਖਿਓ, ਤਾਂ ਜੋ ਅਸੀਂ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹੀਏ।
ਚਲੋ ਗੱਲ ਤਾਂ ਕੋਈ ਨਹੀਂ, ਰੁਪਾਲੀ ਦੀ ਫਰੈਂਡ ਹੈਗੀ ਇੱਕ ਪ੍ਰੀਤ, ਉਹਦਾ ਘਰ ਬਹੁਤ ਖੁੱਲ੍ਹਾ ਹੈ, ਰਹਿ ਤਾਂ ਮੈਂ ਉੱਥੇ ਵੀ ਲਊਂਗਾ, ਪਰ ਹਰੇਕ ਬੰਦਾ ਆਪਦੇ ਘਰੇ ਹੁਣ ਫ੍ਰੀ ਤਾਂ ਕੋਈ ਰੱਖਦਾ ਨਹੀਂ, ਉੱਥੇ ਵੀ 10-15 ਹਜ਼ਾਰ ਰੁਪਏ ਤਾਂ ਦੇਣੀ ਪੈਣਾ ਨਾ।
ਤੇ ਫਿਰ ਕੀ ਹੋਇਆ ਜੇ 10-15 ਹਜ਼ਾਰ ਰੁਪਇਆ ਦੇ ਕੇ ਤੇ 10-15 ਦਿਨ ਇੱਥੋਂ ਦੀ ਜਾਨ ਸੌਖੀ ਹੁੰਦੀ ਪਈ ਆ, ਤੇ ਕੀ ਮਾੜਾ ਵਾ?
ਹੁਣ ਦੇਖੋ ਲਵਪ੍ਰੀਤ, ਜੇ ਹੁਣ ਇਹ ਆਈ ਹੈ ਤਾਂ ਨਿਮੇੜਾ ਕਰਵਾਈ ਦਵੇ। ਹੁਣ ਇਹਦੇ ਆਏ ਤੇ ਜੇ ਮੈਂ ਇੱਧਰ ਉੱਧਰ ਲੁਕਦਾ ਫਿਰਦਾ ਤੇ ਉਹਦਾ ਕੀ ਫਾਇਦਾ ਹੈ?
ਚਲੋ ਫਿਰ ਠੀਕ ਹੈ, ਇੱਕ ਮਾਂ ਦਾ ਨਾ ਆਪਣੇ ਪੁੱਤ ਨਾਲ ਵਾਅਦਾ ਰਿਹਾ, ਜਦੋਂ ਤੂੰ ਹੁਣ ਇਸ ਘਰ 'ਚ ਆਏਗਾ ਨਾ ਤਾਂ ਸੋਫੇ ਵਾਲੇ ਕਮਰੇ 'ਚ ਕਿਰਨ ਦਾ ਪੇਕਾ ਪਰਿਵਾਰ ਬੈਠਾ ਹੋਊਗਾ ਤੇ ਟੇਬਲ ਤੇ ਤਲਾਕ ਦੇ ਪੇਪਰ ਪਏ ਹੋਊਗੇ ਤੇ ਉਹਨਾਂ ਤੇ ਤੂੰ ਘੁੱਗੀ ਮਾਰਨੀ ਆ ਤੇ ਕਿਰਨ ਨੂੰ ਕਿਰਨ ਦੇ ਪੇਕੇ ਲੈ ਜਾਣਗੇ।
ਆ ਮਾਤਾ, ਜਿਹੜਾ ਤੂੰ ਆ ਖੁੱਲੀਆਂ ਅੱਖਾਂ ਨਾਲ ਸੁਪਨਾ ਦੇਖਦੀ ਪਈ ਆ ਨਾ, ਇਹ ਇੰਨੀ ਛੇਤੀ ਸੱਚ ਨਹੀਂ ਹੋਣਾ। ਇਹਨੂੰ ਸੱਚ ਕਰਨ ਵਾਸਤੇ ਨਾ ਕਿਰਨ ਨੂੰ 5 ਲੱਖ ਦੇ ਕੇ ਨਹੀਂ ਸਰਨਾ, 15 ਲੱਖ ਦੇ ਕੇ ਸਰਨਾ। 15 ਲੱਖ ਤਾਂ ਛੱਡ ਮਾਤਾ, ਇਸ ਟਾਈਮ ਮੈਂ 15-15 ਰੁਪਏ ਨੂੰ ਮੁਹਤਾਜ ਹਾਂ।
ਮੰਮੀ ਜੀ, ਇੱਕ ਗੱਲ ਤਾਂ ਸਮਝ ਆ ਗਈ, ਨਾ ਤੇ ਕਿਰਨ ਵੀਰੇ ਨਾਲ ਰਹਿਣਾ ਚਾਹੁੰਦੀ ਆ ਤੇ ਨਾ ਵੀਰਾ ਕਿਰਨ ਨਾਲ ਰਹਿਣਾ ਚਾਹੁੰਦਾ, ਫਿਰ ਆਹ ਜੈਸਮੀਨ ਦੀਦੀ ਆਪਣੀ ਪ੍ਰਧਾਨਗੀ ਕਿਉਂ ਘੋਟਦੀ ਪਈ ਏ?
ਉਹ ਘਰ ਦੀ ਧੀ ਹੈ ਨਾ, ਉਹਨੇ ਆਪਣਾ ਤਾਂ ਰੋਹਬ ਦਿਖਾਣਾ ਹੀ ਹੈ, ਪਰ ਘਰ ਦੀ ਧੀ ਦੀ ਬੇਇੱਜ਼ਤੀ ਨਾ ਹੋਵੇ ਇਸ ਕਰਕੇ ਉਹਦੀ ਵੀ ਸੁਣਨੀ ਪੈਣੀ ਹੈ।
ਲਵਪ੍ਰੀਤ, ਆ ਮੈਨੂੰ ਨਾ ਜ਼ਰੂਰਤ ਆ, ਮੈਨੂੰ 20,000 ਰੁਪਈਆ ਪਾ। ਮੇਰੀ ਜਦੋਂ ਵੀ ਪੇਮੈਂਟ ਆ ਜਾਣੀ ਆ ਨਾ, ਮੈਂ ਤੈਨੂੰ ਵਾਪਸ ਕਰ ਦੂੰਗਾ। ਮੈਂ ਇੱਥੋਂ ਨਾ ਟਾਈਮ ਸਿਰ ਨਿਕਲਾਂ, ਜੇ ਕਿਤੇ ਜੈਸਮੀਨ ਜਾਂ ਕਿਰਨ ਮੇਰੇ ਮੱਥੇ ਲੱਗ ਗਈਆਂ ਨਾ, ਮੇਰੀ ਦੁਬਾਰਾ ਉਹਨਾਂ ਨਾਲ ਲੜਾਈ ਹੋ ਜਾਣੀ ਹੈ।
ਕੀ ਵੀਰੇ, 20,000? ਮੇਰੇ ਕੋਲ ਨਾ ਪੈਸੇ ਘੱਟ ਹੀ ਆ, 10,000 ਪਾ ਦੇਵਾਂ, ਸਰ ਜੂਗਾ?
ਉਹ ਕਮਾਲ ਆ ਤੇਰੀ, ਜਦੋਂ ਮੈਂ ਪੇਮੈਂਟ ਪਾਉਂਦਾ ਸੀ ਮੈਂ ਤਾਂ ਕਦੇ ਚੀਜ਼ ਸੋਚੀ ਨਹੀਂ, ਪਰ ਜਦੋਂ ਅੱਜ ਮੈਨੂੰ ਲੋੜ ਪਈ, ਅੱਜ ਤੇਰੇ ਕੋਲੇ ਪੇਮੈਂਟ ਘਟ ਗਈ।
ਉਹ ਦੇ ਮੁੰਡੇ ਨੂੰ, ਉਹਨੂੰ ਲੋੜ ਆ। 2-2.5 ਲੱਖ ਰੁਪਏ ਸਾਂਭੀ ਬੈਠੀ ਆ, ਮੈਨੂੰ ਸਾਰਾ ਪਤਾ।
ਮਿਹਨਤ ਦੇ ਕਮਾਏ ਆ, ਕਿਸੇ ਦਾ ਘਰ ਉਜਾੜ ਕੇ ਨਹੀਂ।
ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਜੇ ਕਿਤੇ ਰੱਬ ਨੇ ਸੁਣ ਲਿਆ ਨਾ, ਮੌਕੇ ਤੇ ਸਜ਼ਾ ਦਊਗਾ ਤੈਨੂੰ। ਚੱਲ ਪੈਸੇ ਪਾ ਮੈਨੂੰ।
ਚਲੋ ਠੀਕ ਆ ਵੀਰ ਜੀ, ਜਾਓ ਤੁਸੀਂ, ਮੈਂ ਪੇਮੈਂਟ ਪਾ ਦਿੰਨੀ ਆ।
ਬਸ ਰੁਪਾਲੀ ਨੂੰ ਕਹਿ ਦੀ ਇੱਥੇ ਨਾ 15-20 ਦਿਨ ਦੀ ਔਖੀ ਆ, ਫਿਰ ਆਪਾਂ ਸਾਰੇ ਮਿਲ ਕੇ ਰਵਾਂਗੇ।
ਮੰਮੀ, ਮੈਂ ਕਹਿੰਦੀ ਸੀ ਤੁਸੀਂ ਜੈਸਮੀਨ ਦੀਦੀ ਨੂੰ ਬਿਠਾਓ ਤੇ ਉਹਨੂੰ ਕਹੋ ਕਿ ਅਸੀਂ 5 ਦੀ ਜਗ੍ਹਾ ਤੇ 6 ਦੇ ਦਾਂਗੇ, ਪਰ ਸਾਡਾ ਨਿਬੇੜਾ ਕਰਾ ਦੇ।
ਉਹ ਕਰੂੰਗੀ, ਕੋਈ ਇਹੋ ਜਿਹਾ ਹੀ ਕੁਝ ਕਰੂੰਗੀ।
ਚਲੋ ਠੀਕ ਆ ਮੰਮੀ, ਤੁਸੀਂ ਨਾ ਹੁਣ ਥੋੜ੍ਹੀ ਥੋੜ੍ਹੀ ਚਾਹ ਬਣਾ ਲਓ ਤੇ ਮੈਂ ਪੈਸੇ ਪਾ ਦਾਂ। 20 ਨਹੀਂ, 18 ਪਾਉਣੀ ਆ।
ਓਹੋ ਭੈਣ ਜੀ, ਤੁਹਾਡੀ ਧੀ ਹੈ, ਮੈਂ ਉਹਨੂੰ ਕਦੋਂ ਰੋਕਿਆ ਵੀ ਆਪਣੀ ਮਾਂ ਨੂੰ ਮਿਲਣ ਨਾ ਜਾ? ਹਾਂ ਹਾਂ, ਕੋਈ ਗੱਲ ਨਹੀਂ, ਮੈਂ ਕਰਦੀ ਹਾਂ ਗੱਲ।
ਮੰਮੀ, ਮੈਂ ਨਾ ਗਲੀ ਦੇ ਮੋੜ ਤੱਕ ਜਾ ਰਹੀ ਹਾਂ ਦੁੱਧ ਲੈਣ ਵਾਸਤੇ। ਜੇ ਤੁਸੀਂ ਕੁਝ ਮੰਗਵਾਉਣਾ ਤਾਂ ਦੱਸ ਦਿਓ, ਮੈਂ ਲੈ ਆਉਂਗੀ ਆਂਦੇ ਹੋਏ।
ਸਮਾਨ ਸਮੂਨ ਤਾਂ ਤੂੰ ਰਹਿਣ ਦੇ, ਮੈਨੂੰ ਇਹ ਦੱਸ ਵੀ ਤੇਰੀ ਮੰਮੀ ਤੈਨੂੰ ਫੋਨ ਕਰੀ ਜਾਂਦੀ ਏ ਵੀ ਮੇਰੇ ਕੋਲ ਆ ਜਾ, ਤੂੰ ਕਿਉਂ ਨਹੀਂ ਜਾਂਦੀ ਪਈ? ਕੀ ਗੱਲ ਹੋਈ ਏ?
ਉਹ ਮੰਮੀ ਨਹੀਂ ਮੇਰੇ ਲੱਗੇ ਹੋਏ ਜਿੱਦ ਕਰਨ, ਇਹ ਤਾਂ ਛੋਟਾ ਭਰਾ ਨਾ ਜਿਹੜਾ, ਉਹ ਜਿੱਦ ਕਰਦਾ ਪਿਆ ਵੀ ਭਾਈ ਜੂਨ ਦੀਆਂ ਛੁੱਟੀਆਂ, ਵੀ ਦੀਦੀ ਮਿਲਣ ਹੀ ਆ ਜਾ, ਅੱਗੇ ਪਿੱਛੇ ਤਾਂ ਤੂੰ ਆਂਦੀ ਨਹੀਂ।
ਜਿੰਨਾ ਦਿਲ ਤੇਰੇ ਭਰਾ ਦਾ ਕਰਦਾ ਪਿਆ ਨਾ, ਉਨਾ ਹੀ ਦਿਲ ਨਾ ਤੇਰੀ ਮੰਮੀ ਦਾ ਵੀ ਕਰਦਾ ਪਿਆ, ਤੇ ਤੂੰ ਜਾ ਆ ਮਿਲਿਆ।
ਛੱਡੋ ਮੰਮੀ, ਕੋਈ ਗੱਲ ਨਹੀਂ, ਜਦੋਂ ਟਾਈਮ ਹੋਊਗਾ ਨਾ ਫੇਰ ਕਦੇ ਜਾ ਆਉਂਗੀ।
ਮੇਰੀ ਸੁਣ ਗੱਲ ਵੀ ਤੂੰ ਨਾ ਜਾ ਆ ਪੇਕੇ, ਨਹੀਂ ਤਾਂ ਤੇਰੀ ਮੰਮੀ ਸੋਚੂਗੀ ਜਾਂ ਤਾਂ ਜਵਾਈ ਭਾਈ ਰੋਕਦਾ ਪਿਆ ਜਾਂ ਤਾਂ ਉਹਦੀ ਸੱਸ ਰੋਕਦੀ ਪਈ ਏ।
ਉਹ ਮੰਮੀ ਬਸ, ਇਹਨਾਂ ਗੱਲਾਂ ਨਾਲ ਕੁਛ ਨਹੀਂ ਹੁੰਦਾ ਹੈਗਾ। ਮੈਨੂੰ ਇਸ ਘਰ 'ਚ ਵਿਆਹ ਕੇ ਆਈ ਨੂੰ 6 ਤੋਂ 7 ਸਾਲ ਹੋ ਗਏ ਨੇ, ਉਹਨਾਂ ਨੂੰ ਸਾਰਾ ਕੁਝ ਪਤਾ ਵੀ ਮੇਰੀ ਸੱਸ ਕਿਹੜੀ ਗੱਲ ਤੋਂ ਰੋਕਦੀ ਹੈ ਤੇ ਕਿਹੜੀ ਗੱਲ ਤੋਂ ਨਹੀਂ ਰੋਕਦੀ।
ਪਿੱਛੇ ਤੇਰੀ ਮਾਂ ਇੰਨੀ ਬਿਮਾਰ ਸੀ, ਹਸਪਤਾਲ ਦਾਖਲ ਸੀ, ਤੂੰ ਤਾਂ ਉਦੋਂ ਵੀ ਨਹੀਂ ਗਈ। ਹੁਣ ਤਾਂ ਸੁੱਖ ਸ਼ਾਂਤੀ ਏ ਸਭ, ਹੁਣ ਕਿਉਂ ਨਹੀਂ ਜਾ ਰਹੀ?
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਕਿ ਹਰਦੀਪ ਦੀਦੀ ਹੁਣ ਗਏ ਹੋਏ ਨੇ ਆਪਦੇ ਪੇਕੇ ਤੇ 3-4 ਦਿਨਾਂ ਨੂੰ ਆ ਜਾਣਗੇ, ਫੇਰ ਦੇਖੂੰਗੀ ਜੇ ਮੂਡ ਹੋਇਆ ਤਾਂ। ਨਾਲੇ ਤੁਸੀਂ ਮੈਨੂੰ ਭੇਜਣ ਵਾਸਤੇ ਕਾਹਲੀ ਕਿਉਂ ਪਏ ਹੋਏ ਹੋ ਇੰਨੇ? ਕੀ ਗੱਲ, ਮੈਂ ਇਸ ਘਰ 'ਚ ਸੋਹਣੀ ਨਹੀਂ ਲੱਗਦੀ ਪਈ?
ਤੈਨੂੰ ਪਤਾ ਤੇ ਹੈ, ਦੀਪੀ ਕਹਿ ਕੇ 2 ਦਿਨ ਦਾ ਜਾਂਦੀ ਏ, ਲਾ ਕੇ 5 ਦਿਨ ਆਂਦੀ ਏ। ਜੇ ਤੇਰੀ ਮਾਂ ਦਾ ਤੇ ਭਰਾ ਦਾ ਦਿਲ ਹੈ ਨਾ, ਤੇ ਤੂੰ ਜਾ ਆ।
ਨਹੀਂ ਨਹੀਂ ਮੰਮੀ, ਮੈਂ ਨਾ ਤੁਹਾਨੂੰ ਇਕੱਲਿਆਂ ਨੂੰ ਛੱਡ ਕੇ ਨਹੀਂ ਜਾਣਾ ਹੈਗਾ। ਮੈਨੂੰ ਪਤਾ ਆ ਪਿਛਲੇ ਕੁਝ ਦਿਨਾਂ ਤੋਂ ਨਾ ਤੁਸੀਂ ਕਿਰਨ ਦਾ ਕਿੰਨਾ ਬੋਝ ਲਿਆ ਹੋਇਆ, ਇਕੱਲੇ ਬੰਦੇ ਦੇ ਮਨ 'ਚ ਬਹੁਤ ਕੁਝ ਚੱਲਦਾ ਆ।
ਉਹ ਤੇ ਨਾ ਤੈਨੂੰ ਪਤਾ ਹੀ ਹੈ ਵੀ ਕੁੜੀ ਦੀ ਟੈਨਸ਼ਨ ਨਾ ਮੈਨੂੰ ਰਾਤ ਦਿਨ ਖਾਈ ਜਾਂਦੀ ਏ। ਮੈਂ ਤਾਂ ਇਹੀ ਕਹਿੰਨੀ ਆ ਵੀ ਜਾਂ ਇੱਧਰ ਕਿਨਾਰਾ ਕਰੇ ਤੇ ਜਾਂ ਉੱਧਰ ਕਿਨਾਰਾ ਕਰੇ।
ਮੰਮੀ, ਜਦੋਂ ਧੀ ਇੱਕ ਨੂੰਹ ਬਣ ਕੇ ਅਗਲੇ ਦੇ ਘਰੇ ਜਾਂਦੀ ਹੈ ਨਾ, ਤਾਂ ਉਸ ਘਰ 'ਚ ਵਸਣਾ ਜਾਂ ਨਹੀਂ ਵਸਣਾ, ਇਹ ਸਭ ਕੁਝ ਨਾ ਸੱਸ ਸਹੁਰੇ ਦੇ ਹੱਥ ਹੁੰਦਾ, ਘਰ ਵਾਲੇ ਦੇ ਨਹੀਂ। ਜੇ ਸਵਰਨਾ ਮੁੰਡੇ ਨੂੰ ਲੈ ਕੇ ਆਪਣੀ ਕਿਰਨ ਨੂੰ ਤੰਗ ਕਰਦਾ ਪਿਆ ਨਾ, ਸਿਰਫ ਆਪਣੀ ਮਾਂ ਦੇ ਮਗਰ ਲੱਗ ਕੇ, ਨਹੀਂ ਤਾਂ ਖੁਸ਼ ਤੋਂ ਆਪਣੀ ਪਹਿਲੀ ਧੀ ਦੇ ਹੋਏ ਤੇ ਸੀ, ਉਦੋਂ ਉਹਨੇ ਕਿਉਂ ਨਹੀਂ ਕਲੇਸ਼ ਪਾਇਆ?
ਕਿਤੇ ਨਾ ਕਿਤੇ ਨਾ ਉਹਦੀ ਸੱਸ ਵੀ ਸਹੀ ਏ, ਮੁੰਡੇ ਦਾ ਹੋਣਾ ਵੀ ਬਹੁਤ ਜ਼ਰੂਰੀ ਏ ਘਰ ਦੇ ਵਿੱਚ, ਵੰਸ਼ ਤਾਂ ਹੀ ਅੱਗੇ ਵੱਧਦਾ ਹੈ। ਪਰ ਉਹ ਤਾਂ ਤੰਗ ਕਰੇ ਵੀ ਜੇ ਛੋਟੀ ਨੂੰਹ ਦੇ ਮੁੰਡਾ ਨਹੀਂ ਹੈਗਾ, ਛੋਟੀ ਨੂੰਹ ਦੇ ਤਾਂ ਮੁੰਡਾ ਹੈਗਾ ਹੀ ਏ।
ਉਹੀ ਤੇ ਮੈਂ ਕਹੀ ਜਾਂਦੀ ਆ ਵੀ ਜੇ ਦੋ ਭਰਾ ਭਰਾ ਇਕੱਠੇ ਰਹਿ ਸਕਦੇ ਨੇ, ਉਹਨਾਂ ਦੇ ਜਵਾਕਾਂ ਦੇ ਵਿੱਚੋਂ ਵੀ ਇੱਕ ਮੁੰਡਾ ਹੈ ਨਾ, ਕੀ ਗੱਲ ਉਹ ਟੱਬਰ ਨਹੀਂ ਸਾਂਭ ਸਕਦਾ ਵੱਡਾ ਹੋ ਕੇ?
ਕਿਰਨ ਨਾਲ ਤਾਂ ਮੇਰੀ ਵੀ ਗੱਲ ਹੋਈ ਸੀ, ਉਹ ਕਹਿੰਦੀ ਮੇਰੀ ਨਨਾਣ ਆਈ ਏ ਨਾ, ਉਹਨੇ ਪੂਰਾ ਵਾਹ ਲਾਇਆ ਹੋਇਆ ਹੈ। ਦੇਖੋ ਕਿਸੇ ਵਕੀਲ ਨਾਲ ਕਹਿੰਦੀ ਗੱਲ ਕੀਤੀ ਹੋਈ ਏ, ਉਹ ਹੁਣ ਪੂਰੀ ਗੱਲ ਨਿਬੇੜ ਕੇ ਹੀ ਜਾਏਗੀ। ਉਹਨਾਂ ਨੇ ਨਾ ਕਿਸੇ ਵਕੀਲ ਨਾਲ ਗੱਲ ਕੀਤੀ ਹੋਈ ਏ ਵੀ ਮੇਰੀ ਮਾਂ ਤੇ ਤੇ ਭਰਾ ਤੇ ਕੇਸ ਕਰ ਵੀ ਮੇਰੀ ਨਾ ਭਰਜਾਈ ਨੂੰ ਤੰਗ ਕੀਤਾ ਪਿਆ।
ਜੇ ਐਦਾਂ ਦੀ ਧੀ ਸਾਰਿਆਂ ਘਰਾਂ 'ਚ ਹੋਵੇ ਨਾ, ਉਹ ਮਾਂ ਦੀ ਗਲਤੀ ਮਾਂ ਨੂੰ ਦੱਸੇ ਤੇ ਭਰਾ ਦੀ ਗਲਤੀ ਭਰਾ ਨੂੰ ਦੱਸੇ, ਫਿਰ ਕਿਵੇਂ ਨਹੀਂ ਘਰ ਵਸਦੇ?
ਮੰਮੀ, ਹਰ ਘਰ ਦੇ ਵਿੱਚ ਨਾ ਧੀ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਧੀ ਦੇ ਹੁੰਦਿਆਂ ਨਾ ਪਿਓ ਨੂੰ ਤੇ ਭਰਾਵਾਂ ਨੂੰ ਸ਼ਰਮ ਹੁੰਦੀ ਹੈ ਕਿ ਆਪਾਂ ਕਿਸ ਮਰਿਆਦਾ 'ਚ ਰਹਿਣਾ ਆ।
ਕਈ ਤਾਂ ਬੇਸ਼ਰਮ ਹੁੰਦੇ ਨੇ, ਘਰ ਦੇ ਵਿੱਚ ਭੈਣ ਵੀ ਹੁੰਦੀ ਏ ਤੇ ਧੀ ਵੀ ਹੁੰਦੀ ਏ, ਫੇਰ ਵੀ ਉਹ ਕਿਸੇ ਬਗਾਨੀ ਨੂੰ ਨਾ ਤੰਗ ਕਰਨੋਂ ਨਹੀਂ ਹਟਦੇ, ਤੇ ਇਹੋ ਜਿਹਿਆਂ ਨੂੰ ਰੱਬ ਬਖਸ਼ਦਾ ਵੀ ਨਹੀਂ।
ਨਾਲੇ ਮੰਮੀ, ਮੈਂ ਨਾ ਹੁਣ ਆਪਣੇ ਪੇਕੇ ਉਦੋਂ ਹੀ ਜਾਊਂਗੀ ਜਦੋਂ ਕਿਰਨ ਦਾ ਨਾ ਨਿਬੇੜਾ ਹੋ ਜਾਊਗਾ। ਮੈਂ ਤੁਹਾਨੂੰ ਐਵੇਂ ਇਕੱਲੇ ਨੇ ਛੱਡ ਕੇ ਨਹੀਂ ਜਾਣਾ ਹੈਗਾ। ਮੈਂ ਚਲੀ ਵੀ ਗਈ ਨਾ, ਉੱਥੇ ਮੇਰਾ ਦਿਲ ਨਹੀਂ ਲੱਗਣਾ ਤੇ ਮੇਰੀ ਮਾਂ ਨੇ ਵੀ ਕਹਿਣਾ ਵੀ ਆਈ ਵੀ ਹੈ ਤੇ ਗੁੰਮਸੁੰਮ ਵੀ ਇੱਥੇ ਰਹੀ ਹੈ।
ਚੱਲ ਭਾਈ, ਇਸ ਘਰ ਨੂੰ ਲੈ ਕੇ ਨਾ ਹੁਣ ਤੇਰੀਆਂ ਵੀ ਜ਼ਿੰਮੇਦਾਰੀਆਂ ਨਾ ਵੱਧ ਗਈਆਂ ਨੇ।
ਚਲੋ ਠੀਕ ਹੈ ਮੰਮੀ, ਮੈਂ ਆਨੀ ਹਾਂ ਦੁੱਧ ਲੈ ਕੇ।
ਨਾ ਕੀ ਗੱਲ, ਜਦ ਵੀ ਤੁਸੀਂ ਆਪਣੇ ਘਰ ਜਾ ਕੇ ਆਉਂਦੇ ਹੋ, ਕੁਛ ਨਾ ਕੁਛ ਨਵਾਂ ਪੰਗਾ ਪਿਆ ਹੁੰਦਾ ਵਾ। ਕਦੇ ਤੁਹਾਨੂੰ ਕਿਰਨ ਕੁਛ ਕਹਿ ਦਿੰਦੀ ਹੈ, ਕਦੇ ਤੁਹਾਨੂੰ ਮਨਪ੍ਰੀਤ ਕੁਛ ਕਹਿ ਦਿੰਦਾ ਹੈ। ਹੁਣ ਕਿਹੜਾ ਨਵਾਂ ਪੰਗਾ ਪੈ ਗਿਆ?
ਪ੍ਰੀਤ ਜੀ, ਪ੍ਰੀਤ ਜੀ। ਰੁਪਾਲੀ, ਦੇਖ ਮੇਰੀ ਗੱਲ ਸੁਣ, ਹੁਣ ਆਪਾਂ ਨੂੰ ਕੁਛ ਕੁ ਦਿਨ ਐਦਾਂ ਲੁੱਕ ਕੇ ਰਹਿਣਾ ਪੈਣਾ ਹੈ।
ਯਾਰ, ਜਦੋਂ ਦੀ ਕੋਰਟ ਮੈਰਿਜ ਹੋਈ ਹੈ ਨਾ, ਉਦੋਂ ਦੀ ਲੁਕੀ ਹੋਈ ਆ, ਸਾਹਮਣੇ ਕਦੋਂ ਲਿਆਂਦਾ ਮੈਨੂੰ?
ਆਹ ਟਾਈਮ ਗੁੱਸਾ ਨਾ ਕਰ, ਦਿਮਾਗ ਨਾਲ ਕੰਮ ਲੈ ਲੈ, ਦਿਮਾਗ ਨਾਲ। ਪੰਗਾ ਬਹੁਤ ਵੱਧ ਗਿਆ।
ਜਦੋਂ ਦੀ ਕੋਰਟ ਮੈਰਿਜ ਕਰਾਈ ਹੈ ਨਾ, ਉਦੋਂ ਦੇ ਪੰਗੇ ਹੀ ਪਈ ਜਾਂਦੇ ਨੇ। ਕੋਰਟ ਮੈਰਿਜ ਕਰਾਉਣ ਤੋਂ ਪਹਿਲਾਂ ਪੰਗੇ ਨਿਬੇੜ ਲੈਣੇ ਸੀ। ਆਪਦੀ ਜਾਨ ਵੀ ਸੂਲੀ ਤੇ ਟੰਗੀ ਹੋਈ ਹੈ, ਨਾਲੇ ਮੇਰੀ ਵੀ।
ਨਾ ਮੇਰੀ ਗੱਲ ਸੁਣੋ, ਬਾਹਰੋਂ ਤੁਸੀਂ ਬਾਅਦ ਚ ਆਉਂਦੇ ਹੋ, ਬਹਿਸ ਬਸਈਆ ਤੁਸੀਂ ਪਹਿਲਾਂ ਕਰਨ ਲੱਗ ਜਾਂਦੇ ਹੋ। ਕੀ ਗੱਲ, ਮੇਰੇ ਗੇਟ ਦੇ ਉੱਤੇ ਲਿਖਿਆ ਹੋਇਆ ਹੈ ਕਿ ਅੰਦਰ ਆ ਕੇ ਬਹਿਸ ਬਸਈਆ ਕਰੋ?
ਯਾਰ ਪ੍ਰੀਤ, ਮੈਨੂੰ ਨਹੀਂ ਪਤਾ, ਜਦ ਜਦ ਆਪਣੇ ਘਰ ਜਾ ਕੇ ਆਂਦਾ ਨਵਾਂ ਕੋਈ ਪੰਗਾ ਸਿਆਪਾ ਪਿਆ ਹੁੰਦਾ ਵਾ। ਹੁਣ ਆਪੇ ਹੀ ਪੁੱਛ ਲੈ ਕੀ ਪੰਗਾ ਪੈ ਗਿਆ।
ਤੂੰ ਠੰਡੀ ਰਹਿ ਰੂਪਾਲੀ। ਕੀ ਗੱਲ ਜੀਜਾ ਜੀ, ਹੁਣ ਕੀ ਨਵਾਂ ਪੰਗਾ ਪੈ ਗਿਆ?
ਪ੍ਰੀਤ ਜੀ, ਗੱਲ ਏਦਾਂ ਹੈ, ਮੇਰੀ ਨਾ ਇੱਕ ਵੱਡੀ ਭੈਣ ਦੇਹਰਾਦੂਨ ਰਹਿੰਦੀ ਸੀ ਤੇ ਸਾਡਾ ਉਹਦੇ ਨਾਲ ਕੋਈ ਰਿਸ਼ਤਾ ਨਾਤਾ ਨਹੀਂ ਸੀ, ਕਿਉਂਕਿ ਸਾਡਾ ਜਮਾਈ ਸਹੀ ਨਹੀਂ ਸੀਗਾ। ਤੇ ਹੁਣ ਪਤਾ ਨਹੀਂ ਉਹਨੂੰ ਕੀ ਹੋਇਆ, ਘਰ ਆ ਕੇ ਬੈਠੀ ਹੋਈ ਹੈ। ਉਹ ਨਾ ਸ਼ੁਰੂ ਤੋਂ ਹੀ ਕਿਰਨ ਬਾਰੇ ਬਹੁਤ ਸੋਚਦੀ ਹੈ ਤੇ ਨਾ ਤਾਂ ਉਹ ਆਪ ਮਾੜਾ ਬੋਲਦੀ ਹੈ ਤਾਂ ਤੇ ਨਾ ਕਿਸੇ ਨੂੰ ਬੋਲਣ ਦਿੰਦੀ ਹੈ। ਹੁਣ ਨਾ ਉਹ ਇਸ ਗੱਲ ਦੀ ਉਹ ਗਰਾਰੀ ਉਡਾਈ ਬੈਠੀ ਹੈ ਕਿ ਕਿਰਨ ਨਾਲ ਨਹੀਂ ਰਹਿਣਾ ਤਾਂ ਨਾ ਰਹਿ, ਪਰ ਉਹਨੂੰ ਉਹਦਾ ਬਣਦਾ ਹੱਕ ਦੇ।
ਨਾ ਇਹਦੇ ਵਿੱਚ ਮਾੜੀ ਗੱਲ ਕਿਹੜੀ ਆ? ਜਦ ਤੁਸੀਂ ਸੋਚ ਹੀ ਲਿਆ ਕਿ ਤੁਸੀਂ ਕਿਰਨ ਦੇ ਨਾਲ ਰਹਿਣਾ ਨਹੀਂ, ਰਹਿਣਾ ਹੀ ਰੂਪਾਲੀ ਦੇ ਨਾਲ ਆ, ਫਿਰ ਉਹਦਾ ਬਣਦਾ ਹਿੱਸਾ ਦੇ ਕੇ ਉਹਨੂੰ ਭੇਜ ਦਿਓ। ਇਹਦੇ ਵਿੱਚ ਕਿਰਨ ਦੀ ਵੀ ਇੱਜ਼ਤ ਰਹਿ ਜਾਏਗੀ ਤੇ ਤੁਹਾਡੀ ਭੈਣ ਦੀ ਵੀ ਇੱਜ਼ਤ ਰਹਿ ਜਾਊਗੀ।
ਦੇਖੋ ਜੀਜਾ ਜੀ, ਮੇਰੀ ਗੱਲ ਸੁਣੋ। ਕੱਲ ਨੂੰ ਜੇ ਰੂਪਾਲੀ ਤੁਹਾਡੇ ਘਰੇ ਜਾਂਦੀ ਆ ਤਾਂ ਮੈਂ ਚਾਹੁੰਦੀ ਆ ਕਿ ਕਿਰਨ ਦਾ ਉਹਦੇ ਵਿੱਚ ਕੋਈ ਵੀ ਲੈਣ ਦੇਣ ਨਾ ਹੋਵੇ। ਜੇ ਉਹ ਹਿੱਸਾ ਲੈ ਕੇ ਤਲਾਕ ਦੇ ਪੇਪਰਾਂ ਤੇ ਸਾਈਨ ਕਰਦੀ ਹੈ ਤੇ ਇਸ ਤੋਂ ਵਧੀਆ ਤਾਂ ਕੋਈ ਗੱਲ ਹੀ ਨਹੀਂ।
ਮੈਂ ਵੀ ਤਾਂ ਪ੍ਰੀਤ ਇਹੋ ਗੱਲ ਕਹਿ ਰਹੀ ਹਾਂ ਕਿ ਉਧਰਲੇ ਜਿੰਨੇ ਪੰਗੇ ਨੇ ਪਹਿਲਾਂ ਉਹ ਨਿਬੇੜ ਲਓ, ਤਾਂ ਕਿ ਮੈਂ ਉਧਰ ਜਾ ਕੇ ਸੁੱਖ ਨਾਲ ਰਹਿ ਲਵਾਂ। ਕੱਲ ਨੂੰ ਕੋਈ ਪੰਗਾ ਨਾ ਰਵੇ ਤੇ ਆਪਣੀ ਜ਼ਿੰਦਗੀ ਸੋਹਣੀ ਕੱਟੀ ਜਾਵੇ।
ਰੁਪਾਲੀ, ਜੇ ਆਪਾਂ ਉਹ ਹਿੱਸਾ ਕਿਰਨ ਨੂੰ ਦੇ ਵੀ ਦਿੱਤਾ ਤਾਂ ਫਿਰ ਤੇਰਾ ਕੀ ਬਣੂਗਾ? ਮੈਂ ਤਾਂ ਉਹ ਹਿੱਸਾ ਤੇਰੇ ਵਾਸਤੇ ਤੇ ਤੇਰੇ ਆਉਣ ਵਾਲੇ ਬੱਚੇ ਵਾਸਤੇ ਸੋਚੀ ਬੈਠਾ।
ਪ੍ਰੀਤ, ਜੇ ਮੈਂ ਹੁਣ ਕੁਝ ਕਹੂੰਗੀ ਨਾ, ਜੇ ਇਸ ਗੱਲ ਦਾ ਜਵਾਬ ਦਊਂਗੀ ਤਾਂ ਇਹਨਾਂ ਨੇ ਕਲਪ ਜਾਣਾ। ਹੁਣ ਤੂੰ ਹੀ ਦੇਖ ਕੀ ਕਰਨਾ।
ਤੁਸੀਂ ਜੀਜਾ ਜੀ ਮੇਰੀ ਗੱਲ ਸੁਣੋ, ਤੁਸੀਂ ਨਾ ਕਿਰਨ ਨੂੰ ਹਿੱਸਾ ਦੇ ਕੇ ਵਿਹਲਾ ਕਰੋ, ਰੂਪਾਲੀ ਨੂੰ ਨਾ ਕੋਈ ਹਿੱਸਾ ਹੁੱਸਾ ਨਹੀਂ ਚਾਹੀਦਾ। ਮੈਂ ਤਾਂ ਇਹ ਚਾਹੁੰਦੀ ਆ ਕਿ ਇਹ ਤੁਹਾਡੇ ਘਰੇ ਸੁੱਖੀ ਸਾਂਦੀ ਰਵੇ, ਤੁਸੀਂ ਦੋਨੋਂ ਕੰਮ ਕਾਰ ਕਰਕੇ ਫੇਰ ਜਗ੍ਹਾ ਬਣਾ ਲਿਓ।
ਨਾ ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ, ਅੱਜ ਤੁਸੀਂ ਦੋਨੇ ਜਾਣੇ ਕਿਰਨ ਦੇ ਹੱਕ ਦੇ ਵਿੱਚ ਬਹੁਤ ਬੋਲਦੇ ਪਏ ਹੋ, ਤੇ ਨਾਲੇ ਰੁਪਾਲੀ ਤੂੰ ਤਾਂ ਕਿਰਨ ਤੋਂ ਬਹੁਤ ਚਿੜਦੀ ਸੀ ਤੇ ਅੱਜ ਤੂੰ ਵੀ ਉਹਦੇ ਹੱਕ ਦੇ ਵਿੱਚ ਬੋਲੀ ਜਾਂਦੀ ਹੈ।
ਦੇਖੋ ਸਵਰਨ ਜੀ, ਜਦੋਂ ਦੀ ਆਪਾਂ ਕੋਰਟ ਮੈਰਿਜ ਕਰਾਈ ਹੈ ਨਾ, ਜ਼ਿੰਦਗੀ ਉਥਲ ਪੁਥਲ ਜੀ ਹੋਈ ਪਈ ਹੈ। ਮੈਂ ਤਾਂ ਇਹ ਕਹਿ ਰਹੀ ਹਾਂ, ਕਿਰਨ ਨੂੰ ਉਹਦਾ ਬਣਦਾ ਹੱਕ ਦੇ ਦਿਓ, ਉਹ ਜਾਂਦੀ ਲੱਗੇ ਤੇ ਅਸੀਂ ਆਪਣਾ ਸੋਹਣਾ ਰਹੀ ਜਾਈਏ। ਨਾਲ ਇੱਕ ਗੱਲ ਹੋਰ, ਜਿਹੜੀ ਮੇਰੇ ਕੋਲ ਦੁਕਾਨ ਤੇ FD ਹੈ ਨਾ, ਜੇ ਉਹਦੇ ਵਿੱਚੋਂ ਉਹਨੂੰ ਕੁਝ ਦੇਣਾ ਵਾ ਤਾਂ ਮੈਂ ਉਹਦੇ ਵਾਸਤੇ ਵੀ ਤਿਆਰ ਹਾਂ।
ਨਾ ਮੈਨੂੰ ਇਹ ਕਿਉਂ ਲੱਗ ਰਿਹਾ ਜਿਵੇਂ ਤੁਹਾਡੇ ਦੋਨਾਂ 'ਚ ਕੋਈ ਖਿਚੜੀ ਪੱਕਦੀ ਪਈ ਹੈ? ਦੇਖੋ, ਮੈਂ ਤਾਂ ਘਰੋਂ ਪਹਿਲੀ ਪਰੇਸ਼ਾਨ ਆ, ਪਰ ਤੁਹਾਡੇ ਦੋਨਾਂ ਵਿੱਚ ਜੋ ਵੀ ਹੁੰਦਾ ਪਿਆ ਨਾ, ਪਰ ਪਲੀਜ਼ ਕੋਈ ਇਦਾਂ ਦਾ ਕੁਛ ਨਾ ਕਰਿਓ ਕਿ ਜਿਹਦੇ ਨਾਲ ਮੈਨੂੰ ਹੋਰ ਸਦਮਾ ਲੱਗ ਜੇ।
ਓਹੋ ਜੀਜਾ ਜੀ, ਕਈ ਵਾਰੀ ਨਾ ਤੁਸੀਂ ਓਵਰ ਥਿੰਕਿੰਗ ਹੀ ਕਰ ਜਾਂਦੇ ਹੋ। ਜਿਹੜਾ ਬੰਦਾ ਓਵਰ ਥਿੰਕ ਕਰਦਾ ਹੋਵੇ ਨਾ, ਉਹਦੇ ਦਿਮਾਗ 'ਚ ਫਿਰ ਹਲਚਲ ਐਵੇਂ ਹੀ ਮੱਚ ਜਾਂਦੀ ਹੈ। ਟੈਨਸ਼ਨ ਨਾ ਲਓ, ਇਦਾਂ ਦਾ ਕੁਝ ਨਹੀਂ ਹੈਗਾ।
ਦੇਖੋ ਪ੍ਰੀਤ ਜੀ, ਗੱਲ ਹੈਗੀ ਐ ਇਦਾਂ, ਅਸੀਂ ਹੁਣ 15 ਤੋਂ 20 ਦਿਨ ਇੱਥੇ ਹੀ ਰਹਿਣਾ। ਜੇ ਅਸੀਂ ਉੱਥੇ ਰਹਿਣ ਲੱਗੇ ਨਾ, ਉੱਥੇ ਕਿਤੇ ਮੇਰੀ ਭੈਣ ਪਹੁੰਚ ਗਈ, ਉਹਨੇ ਰੁਪਾਲੀ ਦੇ ਨਾਲ ਹੱਥ ਚਲਾਕੀ ਕਰਨ ਲੱਗ ਜਾਣਾ। ਦੇਖੋ ਪ੍ਰੀਤ ਜੀ, ਭਾਵੇਂ ਸਾਤੋਂ ਲੈ ਲਓ 10,000 ਰੁਪਈਆ, ਭਾਵੇਂ ਲੈ ਲਓ 15, ਪਰ ਰਹਿਣਾ ਅਸੀਂ ਇੱਥੇ ਹੀ ਹੈ।
ਲੈ ਦੇਖ ਲੈ ਪ੍ਰੀਤ, ਇੱਥੇ 15,000 ਰੁਪਇਆ ਭਰਨ ਨੂੰ ਤਿਆਰ ਆ ਤੇ ਬਾਹਰ 7,000 ਰੁਪਏ ਭਰਨ ਨੂੰ ਇਹ ਕੋਲ ਪੈਸੇ ਨਹੀਂ ਹੈਗੇ।
ਓਹੋ ਜੀਜਾ ਜੀ, ਕੋਈ ਗੱਲ ਨਹੀਂ, ਪੈਸਾ ਮੈਨੂੰ ਕੋਈ ਨਹੀਂ ਚਾਹੀਦਾ। ਤੁਸੀਂ ਆਰਾਮ ਨਾਲ ਜਿੰਨੇ ਦਿਨ ਰਹਿਣਾ ਨਾ, ਇੱਥੇ ਹੀ ਰਹੋ।
ਚਲੋ ਠੀਕ ਆ ਪ੍ਰੀਤ ਜੀ, ਮੈਂ ਚੱਲਿਆ। ਮੈਂ ਨਾ ਇੱਕ ਜੌਬ ਲਈ ਅਪਲਾਈ ਕੀਤਾ ਸੀ ਤੇ ਉਹਦੀ ਅੱਜ ਇੰਟਰਵਿਊ ਹੈਗੀ। ਤੇ ਠੀਕ ਆ ਰੁਪਾਲੀ, ਆਪਣਾ ਧਿਆਨ ਰੱਖਣਾ।
ਸੋਚਦੀ ਕੀ ਪਈ ਐ? ਖਾ ਜਲਦੀ।
ਕਿਰਨ, ਤੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਤੇਰਾ ਸਰੀਰ ਗਰਮੀ ਨਹੀਂ ਝੱਲਦਾ, ਤੇ ਕੀ ਲੋੜ ਪਈ ਸੀ ਪਾਰਕ 'ਚ ਜਾਣ ਦੀ?
ਭੂਆ ਜੀ, ਮੈਂ ਮੰਮੀ ਨੂੰ ਕਿਹਾ ਵੀ ਆ ਕਿ ਤੁਸੀਂ ਨਾ ਜਾਓ, ਰੈਸਟ ਕਰ ਲਓ, ਪਰ ਮੰਮੀ ਕਿੱਥੇ ਮੰਨਦੇ ਆ। ਮੰਮੀ, ਨਹੀਂ ਮੈਂ ਤਾਂ ਜਾਣਾ, ਮੈਂ ਤਾਂ ਅੱਗੇ ਜਾਊਂਗੀ।
ਜੇ ਪਾਰਕ 'ਚ ਬੇਹੋਸ਼ ਹੋ ਕੇ ਡਿੱਗ ਜਾਂਦੀ ਤੇ ਵਿਚਾਰੀ ਟਿੱਡੀ ਜਿਹੀ ਤੈਨੂੰ ਕਿੱਥੇ ਸਾਂਭਦੀ?
ਪਤਾ ਨਹੀਂ ਦੀਦੀ, ਦਿਨੋਂ ਦਿਨ ਨਾ ਇੱਕੋ ਹੀ ਟੈਨਸ਼ਨ ਵਧੀ ਜਾਂਦੀ ਹੈ ਕਿ ਮੇਰੀਆਂ ਧੀਆਂ ਦਾ ਕੀ ਬਣੂਗਾ। ਦੀਦੀ, ਅਸਲੀ ਪਿਆਰ ਨਾ ਬੱਚਿਆਂ ਨੂੰ ਦਾਦਕਿਆਂ ਵੱਲੋਂ ਹੀ ਮਿਲਦਾ ਹੈ ਤੇ ਦਾਦਕਿਆਂ ਵੱਲੋਂ ਸਿਰਫ ਚਾਚੇ ਦਾ ਹੀ ਪਿਆਰ ਮਿਲਿਆ ਇਹਨਾਂ ਨੂੰ ਤਾਂ।
ਚਾਚੇ ਦੇ ਨਾਲ ਨਾਲ ਨਾ ਹੁਣ ਇਹਨਾਂ ਦੋਨਾਂ ਨੂੰ ਭੂਆ ਦਾ ਪਿਆਰ ਵੀ ਮਿਲੇਗਾ। ਤੂੰ ਬਾਹਲੀ ਟੈਨਸ਼ਨ ਨਾ ਲੈ।
ਦੀਦੀ, ਮੇਰੇ ਵਾਲਾ ਨਾ ਬਾਹਰ ਕਿਸੇ ਹੋਰ ਨਾਲ ਰਹਿ ਰਿਹਾ ਤੇ ਮੈਂ ਟੈਨਸ਼ਨ ਨਾ ਲਵਾਂ?
ਨਾ ਕਿਰਨ, ਧੀਆਂ ਦੇ ਸਾਹਮਣੇ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰ ਕਿ ਪਿਓ ਕਿੱਥੇ ਰਹਿ ਰਿਹਾ, ਕਿੱਥੇ ਨਹੀਂ। ਜਾ ਗੁੰਨੂ, ਇਹਨੂੰ ਬਾਹਰ ਲੈ ਕੇ ਖੇਲ ਲੈ।
ਨਾ ਦੀਦੀ, ਉਹ ਵੱਡੀ ਹੋ ਰਹੀ ਹੈ ਹੁਣ, ਉਹਨੂੰ ਵੀ ਤਾਂ ਪਤਾ ਚੱਲੇ ਉਹ ਪਿਓ ਤੋਂ ਦੂਰ ਰਹਿ ਰਹੀ ਹੈ ਤੇ ਕਿਉਂ ਰਹਿ ਰਹੀ ਹੈ।
ਫੇਰ ਵੀ ਧੀਆਂ ਨਾ ਪਿਓ ਨੂੰ ਲੈ ਕੇ ਜ਼ਿਆਦਾ ਹੀ ਸੈਂਸਿਟਿਵ ਹੋ ਜਾਂਦੀਆਂ ਨੇ ਤੇ ਦਿਲ ਤੇ ਛੇਤੀ ਲਾ ਲੈਂਦੀਆਂ ਨੇ।
ਮੈਨੂੰ ਨਹੀਂ ਪਤਾ ਸੀਗਾ ਮੇਰੇ ਕੋਲ ਵੀ ਭੂਆ ਜੀ ਹੈਗੇ ਨੇ। ਭੂਆ ਜੀ, ਮੈਂ ਤੁਹਾਡੇ ਤੋਂ ਬਸ ਇੱਕ ਹੀ ਚੀਜ਼ ਮੰਗਣੀ ਆ।
ਇੱਕ ਛੱਡ ਪੁੱਤ, ਦੋ ਦੱਸ। ਤੈਨੂੰ ਤਾਂ ਹੱਲੇ ਭੂਆ ਮਿਲੀ ਐ, ਭੂਆ ਦਾ ਪਿਆਰ ਨਹੀਂ ਮਿਲਿਆ।
ਜਦੋਂ ਕੱਲ ਆਪਾਂ ਦਵਾਈ ਲੈਣ ਗਏ ਸੀਗੇ, ਉਦੋਂ ਡਾਕਟਰ ਨੇ ਕਿਹਾ ਸੀਗਾ ਕਿ ਜ਼ਿਆਦਾ ਸੋਚਿਆ ਨਾ ਕਰੋ, ਡਿਪਰੈਸ਼ਨ 'ਚ ਚਲ ਜਾਓਗੇ। ਭੂਆ ਜੀ, ਮੈਨੂੰ ਨਹੀਂ ਪਤਾ ਮੈਨੂੰ ਡੈਡੀ ਦਾ ਪਿਆਰ ਕਦੋਂ ਮਿਲਣਾ ਹੈ ਤੇ ਕਦੋਂ ਨਹੀਂ ਮਿਲਣਾ, ਪਰ ਮੈਂ ਆਪਣੀ ਮਾਂ ਨਹੀਂ ਗਵਾਣੀ। ਤੇ ਤੁਹਾਨੂੰ ਪਤਾ ਆ, ਮਾਵਾਂ ਧੀਆਂ ਦਾ ਰਿਸ਼ਤਾ ਦੁਨੀਆ ਦਾ ਸਭ ਤੋਂ ਵਧੀਆ ਰਿਸ਼ਤਾ।
ਕਿਰਨ, ਉਮਰ ਦੇ ਹਿਸਾਬ ਨਾਲ ਨਾ ਜ਼ਿਆਦਾ ਸਿਆਣੀ ਹੋ ਗਈ ਤੇਰੀ ਧੀ।
ਦੀਦੀ।
ਜਿਹੜੀ ਧੀ ਨੇ ਨਾ ਆਪਣੀ ਅੱਖਾਂ ਦੇ ਸਾਹਮਣੇ ਆਪਣੀ ਮਾਂ ਨੂੰ ਕੁੱਟ ਖਾਂਦੇ ਹੋਏ ਦੇਖਿਆ ਨਾ, ਉਹ ਧੀ ਜਲਦੀ ਸਿਆਣੀ ਹੋ ਜਾਂਦੀ ਹੈ।
ਉਹ ਨਾ ਨਾ ਮਾਂ, ਰੋਣਾ ਰੋਣ ਨਾਲ ਨਾ ਇਸ ਮਸਲੇ ਦੇ ਹੱਲ ਨਹੀਂ ਨਿਕਲਦੇ।
ਗੁੰਨੂ ਪੁੱਤ, ਤੂੰ ਤਾਂ ਕਹਿੰਦੀ ਸੀ ਭੂਆ ਜੀ ਤੁਹਾਡੇ ਕੋਲ ਕੋਈ ਚੀਜ਼ ਮੰਗਣੀ ਆ। ਆ ਇਮੋਸ਼ਨਲ ਜਿਹੀਆਂ ਗੱਲਾਂ ਕਰਕੇ ਤੂੰ ਤਾਂ ਰਵਾਈ ਜਾਂਦੀ ਪਈ ਆ ਸਾਨੂੰ। ਦੱਸ ਕੀ ਮੰਗਣਾ ਸੀ?
ਭੂਆ ਜੀ, ਹੁਣ ਮੈਂ ਆਪਣੀ ਮਾਂ ਨੂੰ ਰੋਂਦਿਆਂ ਨਹੀਂ ਦੇਖ ਸਕਦੀ। ਤੁਹਾਡੇ ਅੱਗੇ ਮੈਂ ਹੱਥ ਜੋੜਦੀ ਆ, ਅਸੀਂ ਇੱਥੋਂ ਦੀ ਜਾਣਾ ਚਾਹੁੰਦੇ ਆ।
ਬਸ ਕਰ, ਕੀ ਦੇਖ ਲਿਆ ਤੂੰ? ਕੀ ਲੁਕੋਈ ਬੈਠੀ ਹੈ ਆਪਣੇ ਅੰਦਰ?
ਮੰਮੀ, ਤੁਹਾਨੂੰ ਉਹ ਰਾਤ ਯਾਦ ਹੈ ਨਾ ਜਦੋਂ ਰਹਿਮਤ ਪਾਪਾ ਪਾਪਾ ਕਰਕੇ ਬਿਮਾਰ ਹੋ ਗਈ ਸੀ ਤੇ ਤੁਸੀਂ ਠੰਡੀ ਪੱਟੀਆਂ ਕੀਤੀਆਂ ਸੀਗੀਆਂ ਉਹਦੇ ਤੇ? ਸਾਰੀ ਰਾਤ ਮੇਰੀ ਭੈਣ ਪਾਪਾ ਪਾਪਾ ਕਰਕੇ ਤੜਫੀ ਹੈ। ਮੈਂ ਉਸ ਪਿਓ ਨੂੰ ਮਾਫ ਨਹੀਂ ਕਰਨਾ।
ਚੁੱਪ ਕਰ ਜਾ, ਚੁੱਪ। ਕਿਉਂ ਸਾਰਿਆਂ ਨੂੰ ਰਵਾਉਣ ਲੱਗੀ ਹੋਈ ਐ? ਮਾਂ ਹੈਗੀ ਐ ਨਾ ਤੇਰੇ ਕੋਲ, ਬਸ ਇਹਨੂੰ ਨਾ ਛੱਡੀ।
ਭੂਆ ਜੀ, ਤੁਹਾਡੇ ਤੋਂ ਜਿੰਨੀ ਛੇਤੀ ਹੋ ਸਕੇ ਓਨੀ ਛੇਤੀ ਸਾਨੂੰ ਇੱਥੋਂ ਦੀ ਕੱਢ ਦਿਓ। ਮੈਂ ਆਪਣੇ ਮਾਂ ਦੇ ਤਾਂ ਹੰਝੂ ਪੀ ਗਈ ਹਾਂ, ਹੁਣ ਮੈਂ ਆਪਣੇ ਭੈਣ ਦੇ ਨਹੀਂ ਪੀਣੇ।
ਕਰ ਲੈ ਭੂਆ ਨਾਲ ਦੁੱਖ ਸੁੱਖ, ਜਿੱਦਾਂ ਤੂੰ ਭੂਆ ਨੂੰ ਕਹੇਂਗੀ ਉੱਦਾਂ ਹੀ ਭੂਆ ਕਰਨਗੇ। ਜਾ ਮੇਰਾ ਪੁੱਤ ਕਮਰੇ 'ਚ।
ਕਹਿੰਦੇ ਆ ਭੂਆ ਭਤੀਜੀਆਂ ਸਹੇਲੀਆਂ ਸਹੇਲੀਆਂ ਹੁੰਦੀਆਂ ਨੇ। ਹੁਣ ਇੱਕ ਸਹੇਲੀ ਦੂਜੀ ਸਹੇਲੀ ਦਾ ਦੁੱਖ ਨਹੀਂ ਸਮਝੂਗੀ? ਹੁਣ ਮੈਨੂੰ ਪਤਾ ਹੈ ਤੁਸੀਂ ਸਾਡੀ ਖੁਸ਼ੀ ਲਈ ਜ਼ਰੂਰ ਕੁਛ ਨਾ ਕੁਛ ਕਰੋਗੇ।
ਰੀਆ, ਤੂੰ ਮੈਨੂੰ ਕਹਿੰਦੀ ਸੀ ਨਾ, ਦੀਦੀ ਮੈਂ ਵਕੀਲ ਬਣ ਗਈ ਆ, ਕਦੇ ਮੇਰੀ ਲੋੜ ਪਈ ਤਾਂ ਮੈਨੂੰ ਯਾਦ ਕਰਿਓ। ਮੈਂ ਨਾ ਕੇਸ ਲਵਾਨਾ ਹੈ ਆਪਣੇ ਭਰਾ ਤੇ ਆਪਣੀ ਮਾਂ ਤੇ। ਇਹਨਾਂ ਨੇ ਮੇਰੀ ਭਰਜਾਈ ਨੂੰ ਬੜਾ ਦੁਖੀ ਕੀਤਾ ਪਿਆ ਹੈ ਤੇ ਮੈਂ ਲੋਕੇਸ਼ਨ ਸੈਂਡ ਕਰ ਰਹੀ ਹਾਂ ਤੈਨੂੰ। ਕੱਲ ਸਵੇਰੇ ਤੂੰ ਮੈਨੂੰ ਮੇਰੇ ਘਰੇ ਹੋਣੇ ਚਾਹੀਦੀ ਹੈ।